ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਏਕੇ ਪੰਜਾਬਣ ਚੈਨਲ ਤੇ। ਜੀ ਮੈਂ ਤਾਂ ਹਨਾ ਹੁਣ ਜਿੱਦਾਂ ਸਰਦੀਆਂ ਵੀ ਸ਼ੁਰੂ ਹੋ ਗਈਆਂ, ਭਾਵੇਂ ਗਰਮੀਆਂ ਹੋਣ ਸਰਦੀਆਂ ਹੋਣ, ਸਾਡੇ ਤਾਂ ਨਿਆਣੇ ਜਿਹੜੇ ਆ ਨਾ, ਮੁੰਡੇ ਸਾਡੇ ਆ, ਇਹ ਲੜਦੇ ਬਹੁਤ ਆ। ਲੜਦੇ ਪਤਾ ਕਾਹਤੋਂ? ਕੱਪੜਿਆਂ ਤੋਂ। ਤੇ ਤੁਸੀਂ ਨਾ ਮੇਰੀ ਅੱਜ ਸਾਰੀ ਗੱਲਬਾਤ ਸੁਣਿਓ ਤਾਂ ਮੈਨੂੰ ਕਮੈਂਟਾਂ 'ਚ ਦੱਸਿਓ ਕਿ ਤੁਹਾਡੇ ਬੱਚੇ ਵੀ ਤੁਹਾਡੇ ਨੂੰ ਇੱਦਾਂ ਹੀ ਤੰਗ ਕਰਦੇ ਆ। ਮੇਰੇ ਬੱਚੇ ਤਾਂ ਬਹੁਤ ਮੈਨੂੰ ਤੰਗ ਕਰਦੇ ਆ। ਤੇ ਇੱਧਰ ਆ ਮੇਰੇ ਦੋਹਤੇ ਨੇ ਮੈਨੂੰ ਮੂੰਗਫਲੀ ਲਿਆ ਕੇ ਦਿੱਤੀ ਹੋਈ ਹੈ। ਪਹਿਲਾਂ ਮੈਂ ਤੁਹਾਨੂੰ ਇਹ ਦੱਸਾਂ ਵੀ ਜਦੋਂ ਵੀ ਆਪਾਂ ਬੱਚਿਆਂ ਨੂੰ ਮੂੰਗਫਲੀ ਦੇਣੀ ਆ ਨਾ, ਤੁਸੀਂ ਇਸ ਤਰ੍ਹਾਂ ਇਹਨੂੰ ਖੋਲ ਕੇ, ਤੇ ਉਹ ਤਾਂ ਚਲੋ ਪਤਾ ਹੀ ਆ ਹਨਾ, ਆਹ ਜਿਹੜਾ ਲਾਲ ਛਿਲਕਾ ਇਹਨੂੰ ਜ਼ਰੂਰ ਉਤਾਰ ਦਿਆ ਕਰੋ। ਪਤਾ ਕੀ ਹੁੰਦਾ ਆ, ਜਦੋਂ ਇਹ ਲਾਲ ਛਿਲਕਾ ਆਪਣੇ ਸੰਘ ਦੇ ਨਾਲ ਲੱਗਦਾ, ਖੰਘ ਵੀ ਤਾਂ ਹੀ ਆਉਂਦੀ ਆ। ਤੁਸੀਂ ਇਹ ਲਾਲ ਛਿਲਕਾ ਜਿਹੜਾ ਉਤਾਰ ਕੇ ਨਾ ਫਿਰ ਮੂੰਗਫਲੀ ਖਾਇਆ ਕਰੋ ਤੇ ਇਹ ਫਿਰ ਖਾਣੀ ਚੰਗੀ ਹੁੰਦੀ ਆ। ਤੇ ਇਹਦੇ ਲਾਲ ਛਿਲਕੇ ਸਮੇਤ ਨਹੀਂ ਖਾਣੀ ਹੈਗੀ। ਤੇ ਇਹ ਤਾਂ ਜੀ ਮੈਂ ਵੈਸੇ ਬੈਠੀ ਬੈਠੀ ਨੇ ਤੁਹਾਨੂੰ ਦੱਸ ਦਿੱਤਾ ਆ। ਸਾਡੇ ਘਰ ਪਤਾ ਕੀ ਹੁੰਦਾ ਆ, ਵੱਡਾ ਆਉਂਦਾ, ਮੰਮੀ ਇਹਨੇ ਮੇਰੀ ਕਮੀਜ਼ ਪਾ ਲਈ। ਛੋਟਾ ਆਉਂਦਾ ਆ, ਇਹਨੇ ਮੇਰੀ ਪੱਗ ਲੈ ਲਈ। ਪਰ ਛੋਟਾ ਜਿਹੜਾ ਹੈ ਨਾ, ਇਹ ਜ਼ਿਆਦਾ ਕੱਪੜੇ ਵੱਡੇ ਦੇ ਪਾਉਂਦਾ ਆ। ਜਿਹੜਾ ਵੱਡਾ ਆ ਉਹ ਤਾਂ ਕਦੇ ਹੀ ਭਾਵੇਂ ਕਦੇ ਪਾਵੇ ਨਾ ਪਾਵੇ। ਛੋਟਾ ਜਿਹੜਾ ਨਾ ਇਹ ਜੇ ਕਿਤੇ ਉਹ ਵੱਡਾ ਸਾਡਾ ਮੁੰਡਾ ਆ, ਉਹ ਕਿਤੇ ਚੱਲ ਜਾਂਦਾ ਬਾਹਰ ਕਿਤੇ ਹੈ ਨਾ, ਜਿੱਦਾਂ ਮਤਲਬ ਕਿਤੇ ਚਲੇ ਗਿਆ ਰਿਸ਼ਤੇਦਾਰਾਂ 'ਚ ਜਾਂ ਹੋਰ ਕਿਤੇ ਕੋਈ ਕੰਮ ਪੈ ਜਾਂਦਾ, ਉਹ ਚੱਲ ਜਾਂਦਾ। ਇਹਨੇ ਮਗਰੋਂ ਉਹਦੇ ਕੱਪੜੇ ਪਾਉਣੇ ਹੀ ਪਾਉਣੇ ਆ, ਭਾਵੇਂ ਜੋ ਮਰਜ਼ੀ ਹੋ ਜਾਵੇ। ਫੇਰ ਕਹੂਗਾ ਮੈਂ ਤਾਂ ਭਾਜੀ ਪਾਇਆ ਹੀ ਨਹੀਂ, ਮੈਂ ਨਹੀਂ ਪਾਇਆ। ਇੱਦਾਂ ਨਾ ਸਾਡੇ ਨਿਆਣੇ ਬਹੁਤ ਲੜਦੇ ਆ। ਉਹ ਆਊਗਾ ਵੱਡਾ, ਫੇਰ ਆਊਗਾ, ਲੈ ਮੰਮੀ ਆਹ ਦੇਖ ਲੈ, ਮੈਂ ਬੂਟ ਧੋ ਕੇ ਰੱਖੇ ਸੀਗੇ, ਹੁਣ ਇਹਨੇ ਉਹ ਪਾ ਲਏ ਆ, ਮੇਰੀ ਆਹ ਪੱਗ ਬੰਨ੍ਹ ਲਈ ਆ, ਮੇਰੀ ਕਮੀਜ਼ ਪਾ ਲਈ ਆ। ਸੱਚੀ ਸਾਡੇ ਨਿਆਣੇ ਤਾਂ ਬਹੁਤ ਲੜਦੇ ਆ। ਮੈਂ ਕਹਿੰਦੀ ਇਹ ਵੱਡੇ ਛੋਟੇ ਹੋਣੇ ਚਾਹੀਦੇ ਥੋੜ੍ਹੇ ਥੋੜ੍ਹੇ, ਤਾਂ ਹੀ ਆ ਵੀ ਜੇ ਇੱਕ ਵੱਡਾ ਹੋਊਗਾ ਜਾਂ ਛੋਟਾ ਜ਼ਿਆਦਾ ਹੋਊਗਾ, ਆਪੇ ਨਾ ਇੱਕ ਦੂਜੇ ਦੇ ਕੱਪੜੇ ਪਾਉਣਗੇ ਤਾਂ ਆਪੇ ਨਾਲ ਲੜਾਈ ਹੋਊਗੀ। ਤੁਹਾਡੇ ਘਰਾਂ 'ਚ ਵੀ ਇਸ ਤਰ੍ਹਾਂ ਲੜਾਈ ਹੁੰਦੀ ਆ? ਤੁਸੀਂ ਮੈਨੂੰ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂ ਮੈਂ ਕਹਿੰਦੀ ਇੱਕ ਮੋਟਾ ਹੋਣਾ ਚਾਹੀਦਾ ਤੇ ਇੱਕ ਪਤਲਾ ਹੋਣਾ ਚਾਹੀਦਾ ਆ, ਫੇਰ ਵੀ ਨਹੀਂ ਕੱਪੜੇ ਆਉਣੇ ਹੈਗੇ। ਇਹ ਨਾ ਥੋੜ੍ਹਾ ਥੋੜ੍ਹਾ ਹੀ ਇਹਨਾਂ ਦਾ ਫਰਕ ਆ, ਹਾਈਟ ਦਾ ਸਿਰਫ ਫਰਕ ਆ, ਉਹ ਵੀ ਥੋੜ੍ਹਾ ਜਿਹਾ ਹੀ। ਇੱਕ ਦੂਜੇ ਦੇ ਕੱਪੜੇ ਜਿਹੜੇ ਇਹਨਾਂ ਨੂੰ ਆ ਜਾਂਦੇ ਆ, ਜੁੱਤੀਆਂ ਵੀ ਆ ਜਾਂਦੀਆਂ, ਕੱਪੜੇ ਵੀ ਆ ਜਾਂਦੇ ਤੇ ਪੱਗਾਂ ਤਾਂ ਬੰਨ੍ਹ ਹੀ ਲੈਂਦੇ ਆ ਹਨਾ। ਤੇ ਪਰ ਜਿਹੜਾ ਛੋਟਾ ਮੁੰਡਾ ਆ, ਇਹ ਕੱਪੜਿਆਂ ਤੋਂ ਬਹੁਤ ਜ਼ਿਆਦਾ ਲੜਦਾ ਆ। ਮੈਂ ਤਾਂ ਬੜੀ ਤੰਗ ਆਈ ਪਈ ਆ ਇਹਨਾਂ ਤੋਂ। ਤੇ ਇਹ ਇੱਕ ਤਾਂ ਹਨਾ ਜਿਹੜਾ ਮੁੰਡਾ ਛੋਟਾ ਆ, ਉਹਨੇ ਕੱਪੜਾ ਮੁੜ ਕੇ ਜਾਂ ਜੁੱਤੀ ਆ ਵੀ ਬੂਟ ਜੇ ਚੱਲ ਪਾਏ ਆ ਵੀ ਤੂੰ ਧੋ ਕੇ ਉੱਥੇ ਰੱਖ ਦੇ ਹਨਾ, ਫੇਰ ਮੁੜ ਕੇ ਉਹਨੇ ਧੋਣੇ ਨਹੀਂ ਹੈਗੇ, ਉੱਦਾਂ ਹੀ ਰੱਖ ਦਿੰਦੇ ਆ। ਉਹ ਕਹਿ ਦਿੰਦਾ ਵੀ ਮੰਮੀ ਸਮੈਲ ਆਉਂਦੀ ਇਹਦੇ ਪੈਰਾਂ ਵਿੱਚੋਂ। ਫੇਰ ਫੇਰ ਲੜਾਈ ਸਾਡੇ ਘਰ, ਤੂੰ ਪਾਈ ਮੇਰਾ ਕੱਪੜਾ, ਉਹ ਕਹੂਗਾ ਤੂੰ ਪਾਈ ਮੇਰਾ ਕੱਪੜਾ। ਇੱਦਾਂ ਪੁੱਛੋ ਹੀ ਨਾ ਕੁਛ ਵੀ, ਫੇਰ ਇੱਕ ਦੂਜੇ ਦੇ ਮਗਰ ਭੱਜਦੇ ਆ ਹਨਾ। ਅੱਛਾ ਜੀ, ਇੱਕ ਹੋਰ ਆ ਮੈਂ ਇੱਕ video ਦੇਖੀ ਸੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਵੀ ਜਿੱਦਾਂ ਹੁਣ ਆਪਾਂ ਕਹਿੰਦੇ ਵੀ ਹੁਣ ਸਰਦੀਆਂ ਹੈਗੀਆਂ ਆ ਤੇ ਆਪਾਂ ਸਾਗ ਵੀ ਖਾਣਾ ਆ, ਮੂਲੀਆਂ ਵਾਲੇ ਪਰਾਂਠੇ ਵੀ ਖਾਣੇ ਆ, ਆਲੂ ਮਟਰ ਵੀ ਖਾਣੇ, ਯਾਨੀ ਕਿ ਬਾਏ ਵਾਲੀਆਂ ਚੀਜ਼ਾਂ ਜ਼ਿਆਦੀਆਂ ਜਿਹੜੀਆਂ ਖਾਣੀਆਂ ਆ। ਤਾਂ ਇੱਕ ਮੈਨੂੰ ਨਾ ਡਾਕਟਰ ਆ, ਉਹਨਾਂ ਨੇ ਦੱਸਿਆ ਵੀ ਆਪਾਂ ਹਿੰਗ ਜਿਹੜੀ ਆ, ਹਿੰਗ ਲੈ ਕੇ ਨਾ ਉਹਦਾ ਪਾਊਡਰ ਬਣਾ ਲੈਣਾ ਆ ਤੇ ਉਹਨੂੰ ਥੋੜ੍ਹਾ ਜਿਹਾ ਆਪਾਂ ਜੀਭ ਦੇ ਉੱਪਰਲੇ ਪਾਸੇ ਤੇ ਥੋੜ੍ਹਾ ਜਿਹਾ ਜੀਭ ਦੇ ਥੱਲੇ ਵਾਲੇ ਪਾਸੇ ਇਸ ਤਰ੍ਹਾਂ ਚੂਰਨ ਲਾ ਕੇ ਤੇ ਆਪਾਂ ਜਿਹੜਾ ਗਰਮ ਪਾਣੀ ਲੈ ਲੈਣਾ। ਉਸੇ ਉਹ ਕਹਿੰਦੇ ਉਹ ਨਾ ਬਹੁਤ ਜਲਦੀ ਜਿਹੜਾ ਆ ਗੈਸ ਤੋਂ ਆਪਾਂ ਨੂੰ ਜਿਹੜੀ ਰਾਹਤ ਆ ਮਿਲਦੀ ਆ। ਜਾਂ ਫਿਰ ਨਾ ਅਜਵਾਇਣ ਤੇ ਜੀਰਾ ਤਵੇ ਤੇ ਭੁੰਨ ਕੇ ਉਹਦਾ ਆਪਾਂ ਚੂਰਨ ਬਣਾ ਲੈਣਾ ਆ ਤੇ ਫਿਰ ਉਹ ਵੀ ਆਪਾਂ ਲੈ ਸਕਦੇ ਆ ਤੇ ਉਹਦੇ ਨਾਲ ਵੀ ਹਨਾ ਆਪਾਂ ਨੂੰ ਗੈਸ ਤੋਂ ਬਹੁਤ ਜਲਦੀ ਜਾਣੀ ਫਰਕ ਪੈਂਦਾ ਆ। ਇਹ ਮੈਂ ਚੀਜ਼ਾਂ ਤੁਹਾਨੂੰ ਤਾਂ ਦੱਸਦੀ ਆ, ਦੇਖੋ ਹਨਾ, ਮੈਨੂੰ ਜਰਾ ਵੀ ਮਹਿਸੂਸ ਨਹੀਂ ਸੀ ਹੁੰਦਾ ਕਿ ਮੇਰੇ ਗੈਸ ਬਣਦੀ ਆ ਹਨਾ। ਤੇ ਮੇਰੇ ਇੱਥੇ ਪਿੱਛੇ ਆਹ ਜਿਹੜਾ ਹੁੰਦਾ ਨਾ, ਬਿਲਕੁਲ ਇੱਥੋਂ ਦਿਲ ਤੋਂ ਪਿੱਛੇਲੇ ਪਾਸੇ ਮੇਰੇ ਬਹੁਤ ਦਰਦ ਹੋਣ ਲੱਗ ਪਿਆ ਤੇ ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਕਿ ਨਾ ਮੈਨੂੰ ਹਾਰਟ ਅਟੈਕ ਹੋ ਜਾਣਾ ਆ। ਤੇ ਪਰ ਉਹ ਸਾਰਾ ਕੁਛ ਪਵਾੜਾ ਕਾਹਦਾ ਸੀ? ਗੈਸ ਦਾ ਪਵਾੜਾ ਸੀ ਸਾਰਾ। ਜੇ ਮੈਨੂੰ ਵੀ ਉਦੋਂ ਇਹ ਜਾਣਕਾਰੀ ਹੁੰਦੀ ਤਾਂ ਮੈਂ ਵੀ ਕਰ ਲੈਂਦੀ ਹਨਾ। ਮੇਰੇ ਦੋ ਤਿੰਨ ਟੀਕੇ ਵੀ ਲੱਗੇ ਪਰ ਮੈਨੂੰ ਕੋਈ ਫਰਕ ਨਹੀਂ ਪਿਆ ਤੇ ਜਾਣੀ ਕਿ ਇੱਦਾਂ ਦਾ ਪਤਾ ਹੀ ਨਹੀਂ ਸੀ ਹੁੰਦਾ ਹਨਾ। ਤੇ ਮੈਂ ਇਸ ਕਰਕੇ ਕਹਿੰਦੀ ਹਾਂ, ਹੁਣ ਮੈਂ ਚੀਜ਼ਾਂ ਤਾਂ ਮੈਨੂੰ ਪਤਾ ਲੱਗ ਗਈਆਂ ਕਿਉਂਕਿ ਮੈਂ ਇਸ ਚੀਜ਼ ਵਿੱਚੋਂ ਨਿਕਲ ਚੁੱਕੀ ਹਾਂ। ਮੈਂ ਇਹੀ ਤੁਹਾਨੂੰ ਤਾਂ ਕਰਕੇ ਕਹਿੰਦੀ ਵੀ ਤੁਸੀਂ ਇਹ ਚੀਜ਼ਾਂ ਜਿਹੜੀਆਂ ਇਸਤੇਮਾਲ ਕਰਿਆ ਕਰੋ, ਇਹਦੇ ਨਾਲ ਜਿਹੜੀ ਆ ਗੈਸ ਆ ਉਹ ਆਪਣੇ ਨਹੀਂ ਬਣਦੀ ਹੈਗੀ। ਤੇ ਹੁਣ ਕਿਉਂਕਿ ਸਰਦੀਆਂ ਹੈਗੀਆਂ, ਆਪਾਂ ਬਾਈ ਵਾਲੀਆਂ ਚੀਜ਼ਾਂ ਤਾਂ ਖਾਣੀਆਂ ਹੀ ਖਾਣੀਆਂ ਆ। ਤੇ ਤੁਹਾਨੂੰ ਮੈਂ ਅੱਜ ਇਹੀ ਸੀ, ਮੇਰੇ ਦੋ ਤਿੰਨ ਟੌਪਿਕ ਸੀਗੇ ਤੇ ਇੱਕ ਮੈਂ ਤੁਹਾਨੂੰ ਹੁਣ ਦਿਖਾਉਂਦੀ ਆ ਵੀ ਦੇਖੋ ਹੁਣ ਜੇ ਆਪਾਂ ਹੁਣ ਮੂੰਗਫਲੀ ਆ ਗਈ, ਖਾਣੀ ਤਾਂ ਹੈਗੀ ਆ ਨਾ, ਖਾਂਸੀ ਹੋ ਜਾਂਦੀ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਤੁਸੀਂ ਮੂੰਗਫਲੀ ਨੂੰ ਉਸ ਤਰ੍ਹਾਂ ਖਾਇਆ ਕਰੋ, ਉਹ ਜਿਹੜਾ ਉੱਪਰ ਲਾਲ ਛਿਲਕਾ ਹੁੰਦਾ ਉਹਨੂੰ ਲਾਹ ਲਿਆ ਕਰੋ ਤੇ ਫਿਰ ਤੁਸੀਂ ਮੂੰਗਫਲੀ ਨੂੰ ਖਾਇਆ ਕਰੋ। ਹੁਣ ਕੀ ਕਰੀਏ, ਆਹ ਦੇਖੋ ਨਾ ਇੱਦਾਂ ਹੁਣ ਆਹ ਦੇਖੋ ਇੰਨੀ ਆਹ ਲਿਆ ਕੇ ਰੱਖੀ ਹੋਈ ਆ। ਦੂਸਰਾ ਆਹ ਦੇਖੋ ਮੂੰਗਫਲੀ ਦੇ ਲਿਫਾਫੇ, ਤੁਸੀਂ ਕਹਿਣਾ ਖਰੇ ਕਿ ਝੂਠ ਬੋਲਦੀ, ਇਹਦੇ ਵਿੱਚ ਮੂੰਗਫਲੀ ਆ। ਮੈਂ ਤੁਹਾਨੂੰ ਦਿਖਾ ਦਿੰਦੀ ਆ, ਆਹ ਦੇਖ ਲਓ ਮੂੰਗਫਲੀ ਆ ਇਹਦੇ ਵਿੱਚ। ਤੇ ਇਸ ਤਰ੍ਹਾਂ ਦੇ ਦੋ ਲਿਫਾਫੇ ਲਿਆਂਦੇ। ਹੁਣ ਜੇ ਘਰ ਵਿੱਚ ਚੀਜ਼ ਆਈ ਆ, ਖਾ ਤਾਂ ਹੋ ਹੀ ਜਾਂਦੀ ਆ ਤੇ ਖਾ ਕੇ ਵੀ ਅਸੀਂ ਬਿਮਾਰ ਵੀ ਹੋ ਜਾਂਦੇ ਆ ਹਨਾ। ਤੇ ਇਸ ਤਰ੍ਹਾਂ ਮੈਂ ਤਾਂ ਹੀ ਕਹਿੰਦੀ ਹਾਂ ਵੀ ਤੁਸੀਂ ਇਹ ਚੀਜ਼ਾਂ ਇਸਤੇਮਾਲ ਕਰਿਆ ਕਰੋ ਤੇ ਤਾਂ ਜੋ ਆਪਣੇ ਵੀ ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਸਾਹਮਣਾ ਆਪਾਂ ਨੂੰ ਨਾ ਕਰਨਾ ਪਵੇ ਹਨਾ। ਛੋਟੇ ਛੋਟੇ ਹੈਗੇ ਆਪਣੇ ਹਨਾ ਵੀ ਚੀਜ਼ਾਂ ਜਿਹਦੇ ਨਾਲ ਆਪਾਂ ਨੂੰ ਆਰਾਮ ਆਉਂਦਾ ਹੈ, ਮੈਂ ਤਾਂ ਦੱਸ ਦਿੰਦੀ ਆ ਕਿ ਕਹਿੰਦੇ ਹੁੰਦੇ ਵੀ ਤੁਸੀਂ ਵੀ ਮੇਰਾ ਪਰਿਵਾਰ ਆ ਤੇ ਮੈਂ ਵੀ ਤੁਹਾਡੇ ਪਰਿਵਾਰ ਦੀ ਇੱਕ ਮੈਂਬਰ ਆ। ਤਾਂ ਕਈ ਵਾਰੀ ਹੁੰਦਾ ਆ ਕਈ ਹਨਾ ਕਮੈਂਟ ਕਰਨ ਲੱਗੇ ਕਿਸੇ ਦੇ ਉਮਰ ਦਾ ਲਿਹਾਜ਼ ਵੀ ਨਹੀਂ ਕਰਦੇ ਹੈਗੇ ਹਨਾ। ਤੇ ਕਈ ਵਾਰੀ ਕਿਉਂਕਿ ਹੁਣ ਦੇਖੋ ਜਿਹੜੀ ਉਮਰ 'ਚ ਮੈਂ ਆ, ਹੋ ਸਕਦਾ ਮੈਂ ਇੱਕ ਗੱਲ ਨੂੰ ਬਾਰ-ਬਾਰ ਦੋ ਤਿੰਨ ਵਾਰ ਕਹਿ ਦਿੰਦੀ ਹੋਵਾਂ, ਪਰ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ ਕਿਉਂਕਿ ਉਮਰ ਦਾ ਲਿਹਾਜ਼ ਵੀ ਹੁੰਦਾ ਆ। ਮੈਂ ਕਦੇ ਕੋਈ ਗਲਤ ਚੀਜ਼ ਤਾਂ ਪਾਉਂਦੀ ਨਹੀਂ ਹੈਗੀ। ਤੇ ਤੁਸੀਂ ਨਾ ਬਸ ਇਸ ਚੀਜ਼ ਨੂੰ ਦੇਖਿਆ ਕਰੋ ਤੇ ਫਿਰ ਕਮੈਂਟ ਕਰਿਆ ਕਰੋ। ਤੇ ਬੱਚੇ ਦੇਖ ਲਓ ਉੱਪਰੋਂ ਆਉਂਦੇ ਆ, ਇਹਨਾਂ ਨੂੰ ਇਹ ਨਹੀਂ ਹੁੰਦਾ ਵੀ ਨਾਨੀ, ਮੇਰੇ ਦੋਹਤੇ ਆ ਵੀ ਨਾਨੀ video ਬਣਾਉਂਦੀ, ਆਪਾਂ ਨਾ ਆਵਾਜ਼ ਕਰੀਏ, ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਤੇ ਮੈਂ ਹੁਣ ਇਹ video ਜਿਹੜੀ ਆਪਣੀ ਇੱਥੇ ਹੀ ਖਤਮ ਕਰਦੀ ਹਾਂ। ਤਾਂ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ।